ਵਿਕਸਿਤ ਭਾਰਤ ਸੰਕਲਪ ਯਾਤਰਾ ਲੁਧਿਆਣਾ ਦੇ ਘੰਟਾ ਘਰ ਚੌਂਕ ਵਿਖੇ ਪੁੱਜੀ। ਇਹ ਯਾਤਰਾ ਕੇਂਦਰ ਸਰਕਾਰ ਦੇ ਸੂਚਨਾ ਤੇ ਪ੍ਰਸਾਰਣ ਵਿਭਾਗ, ਪੱਤਰ ਸੂਚਨਾ ਦਫ਼ਤਰ, ਕੇਂਦਰੀ ਖੇਤੀਬਾੜੀ ਮੰਤਰਾਲਾ ਤੇ ਕੇਂਦਰੀ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ। ਇਸ ਯਾਤਰਾ ਦੇ ਲੁਧਿਆਣਾ ਪੁੱਜਣ ਤੇ ਸ਼ਹਿਰ ਵਾਸੀਆਂ ਨੂੰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਯੋਜਨਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਬੀਜੇਪੀ ਆਗੂ ਪ੍ਰਵੀਨ ਬਾਂਸਲ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦੀ ਜਾਣਕਾਰੀ ਲੈ ਕੇ ਵੱਧ ਤੋਂ ਵੱਧ ਯੋਗ ਲਾਭਪਾਤਰੀ ਇਸ ਦਾ ਲਾਹਾ ਲੈਣ।
ਇਸ ਰੱਥ ਦਾ ਮਤਲਬ ਹੈ ਕਿ ਹਰ ਉਹ ਜ਼ਰੂਰਤਮੰਦ, ਕਿਸ ਦਾ ਆਯੁਸ਼ਮਾਨ ਕਾਰਡ ਬਣਨਾ ਹੈ, ਕਿਸੇ ਨੂੰ ਉਜਵਲਾ ਯੋਜਨਾ ਦੀ ਉਹਨੇ ਅਪਲਾਈ ਕਰਨਾ ਹੈ, ਕਿਸ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਪਲਾਈ ਕਰਨਾ ਹੈ, ਕਿਸ ਨੇ ਜਿਹੜਾ ਸਵੈ ਨਿਧੀ ਰੇਹੜੀ ਫੜੀ ਵਾਲੇ ਉਹਨਾਂ ਨੇ ਲੋਨ ਲੈਣਾ ਹੈ, ਐਸੀਆਂ ਕੇਂਦਰ ਦੀਆਂ ਸਭ ਯੋਜਨਾ ਉਹ ਮੌਕੇ ਤੇ ਉਹਨਾਂ ਨੂੰ ਰਜਿਸਟਰ ਕਰਨਾ ਔਰ ਉਹਨਾਂ ਨੂੰ ਉਸ ਸਕੀਮ ਦਾ ਫਾਇਦਾ ਪਹੁੰਚਾਉਣਾ।
ਇਸ ਦੌਰਾਨ ਲੁਧਿਆਣਾ ਸਿਟੀ ਮਿਸ਼ਨ ਦੀ ਮੈਨੇਜਰ ਜਸਪ੍ਰੀਤ ਕੌਰ ਨੇ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਕੇਂਦਰੀ ਸਕੀਮਾਂ ਦੀ ਜਾਣਕਾਰੀ ਦੇਣ ਲਈ ਵੈਨਾਂ ਭੇਜੀਆਂ ਗਈਆਂ ਨੇ, ਜਿਹੜੀਆਂ ਲੁਧਿਆਣਾ ਦੇ ਵੱਖ-ਵੱਖ ਖੇਤਰਾਂ ਵਿੱਚ ਜਾ ਕੇ ਲੋਕਾਂ ਨੂੰ ਸਕੀਮਾਂ ਪ੍ਰਤੀ ਜਾਗਰੂਕ ਕਰ ਰਹੀਆਂ ਨੇ। ਵੈਨਾਂ ਵਿੱਚ ਉਪਲਬਧ ਸਕਰੀਨ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰਿਕਾਰਡਡ ਭਾਸ਼ਣ, ਜਨਹਿਤ ਯੋਜਨਾਵਾਂ ਦੇ ਵੀਡੀਓ ਤੇ ਛੋਟੀਆਂ ਫਿਲਮਾਂ ਸਮੇਤ ਪ੍ਰਚਾਰ ਸਮੱਗਰੀ ਵੀ ਰੱਖੀ ਗਈ ਹੈ, ਤਾਂ ਜੋ ਜ਼ਮੀਨੀ ਪੱਧਰ ਤੇ ਸਰਕਾਰੀ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾ ਸਕੇ।
ਵਿਕਸਿਤ ਭਾਰਤ ਸੰਕਲਪ ਯਾਤਰਾ ਚਲਾਈ ਜਾ ਰਹੀ ਆ ਤੇ ਸੈਂਟਰ ਗਵਰਨਮੈਂਟ ਵੱਲੋਂ ਇਹ ਇੱਕ ਇਵੈਂਟ ਚਲਾਇਆ ਜਾ ਰਿਹਾ, ਜਿਹਦੇ ਰਾਹੀਂ ਇੱਕ ਸਾਨੂੰ ਵੈਨ ਮਿਲੀ ਆ, ਜਿਹਦੇ ਵਿੱਚ ਗਵਰਨਮੈਂਟ ਦੀਆਂ ਅਲੱਗ-ਅਲੱਗ ਸਕੀਮ ਬਾਰੇ ਇਹਨਾਂ ਨੂੰ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ। ਤੇ ਸਾਡਾ ਇੱਥੇ ਜਿਹੜਾ ਮੇਨ ਕੰਮ ਹੈ ਉਹ ਇਹ ਆ ਵੀ ਅਸੀਂ ਜਿਵੇਂ ਜਿਹੜੇ ਸਾਡੀਆਂ ਸਕੀਮ ਨੇਗੀਆਂ, ਸਾਡੀਆਂ ਕੁਝ ਕਾਰਪੋਰੇਸ਼ਨ ਨਾਲ ਰਿਲੇਟਡ ਸਕੀਮ ਨੇਗੀਆਂ, ਜਿਵੇਂ ਪੀਐਮ ਸਵੈ ਨਿਧੀ ਹੋ ਗਿਆ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋ ਗਿਆ, ਇਹਦੇ ਬਾਰੇ ਅਸੀਂ ਲੋਕਾਂ ਨੂੰ ਗਾਈਡ ਵੀ ਕਰ ਰਹੇ ਹਾਂ।
ਇਸ ਮੌਕੇ ਲੋਕਾਂ ਵੱਲੋਂ ਵੱਖ-ਵੱਖ ਸਟਾਲਾਂ ਦਾ ਨਿਰੀਖਣ ਕਰਕੇ ਕੇਂਦਰ ਦੀਆਂ ਯੋਜਨਾਵਾਂ ਬਾਰੇ ਜਾਣਕਾਰੀ ਹਾਸਲ ਕੀਤੀ ਗਈ। ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਲਾਭਕਾਰੀ ਸਕੀਮਾਂ ਦਾ ਲਾਹਾ ਲੈ ਰਹੇ ਲਾਭਪਾਤਰੀਆਂ ਨੇ ਮੋਦੀ ਸਰਕਾਰ ਦਾ ਧੰਨਵਾਦ ਵੀ ਕੀਤਾ।
मैं बहुत आभारी हूँ प्रधानमंत्री का। ये हमारा योजना जो आया हुआ है, रेड़ी फड़ी योजना, जो मजदूरों का जो भी योजना आया हुआ है, स्मार्ट कार्ड वाला भी है, जो भी है, और हम ये भी कोशिश करेंगे कि हमारे जितने भाई हैं रेड़ी फड़ी वाले जितने भी हैं, सबको जागरूक करेंगे और इनके साथ में जोड़ करके चलेंगे।
ਹਾਂਜੀ, ਵਧੀਆ ਲੱਗਦਾ, ਕੋਈ ਕਾਰੋਬਾਰ ਵੀ ਚਲਾ ਸਕਦੇ ਆ ਇੱਥੇ। ਹਾਂਜੀ, ਪਹਿਲੀ ਵਾਰ ਆਏ। ਅਸੀਂ ਸੁਣਿਆ ਸੀਗਾ ਵੀ ਸਕੀਮ ਚੱਲਦੀ ਆ, ਅਸੀਂ ਤਾਂ ਆਏ।
ਇਹ ਕੈਂਪਾਂ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਡਿਪਾਰਟਮੈਂਟ ਦੇ EMPLOYEES ਬੈਠੇ ਆ, ਉਹ ਤੁਹਾਡਾ ਇੱਥੇ ਪ੍ਰੋਸੈਸ ਕਰਕੇ ਸਾਰਾ ਪੋਲ ਕਲੀਅਰ ਕਰ ਦੇਣਗੇ। ਉਸ ਤੋਂ ਬਾਅਦ ਤੁਹਾਨੂੰ ਵੈਂਡਰਾਂ ਨੂੰ ਇਹਨਾਂ ਸਕੀਮ ਦੇ ਵਿੱਚ ਲੈ ਲੈਣਗੇ।